ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਪੰਜਾਬ ਭਰ ਦੇ ਟੋਲ ਜਿਹੜੇ ਨੇ ਫ੍ਰੀ ਕੀਤੇ ਜਾਣਗੇ। ਗੁਰਦਾਸਪੁਰ ਦੀਆਂ ਤਸਵੀਰਾਂ ਨੇ ਅੰਮ੍ਰਿਤਸਰ ਜੰਮੂ ਹਾਈਵੇ ਦੀਆਂ ਕਿ ਜਿੱਥੇ ਟੋਲ ਪਲਾਜ਼ਾ ਵਾ ਉਹ ਬੰਦ ਕਰ ਦਿੱਤਾ ਗਿਆ ਵਾ, ਯਾਨੀ ਕਿ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਕਿਸਾਨਾਂ ਵੱਲੋਂ ਫ੍ਰੀ ਕਰ ਦਿੱਤਾ ਗਿਆ ਵਾ। ਤਸਵੀਰ ਮੈਂ ਜ਼ਰੂਰ ਚਾਹੂੰਗਾ ਦਿਖਾਣੀ ਕਿ ਜਿਸ ਤਰੀਕੇ ਨਾਲ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ, ਉਸੇ ਤਰੀਕੇ ਨਾਲ ਟੋਲ ਪਲਾਜ਼ਾ ਦੇ ਉੱਤੇ ਵੀ ਅੱਜ ਕਿਸਾਨ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਡਟੇ ਰਹਿਣਗੇ। ਗੱਲਬਾਤ ਕਰ ਲਾਂਗੇ, ਕਿਸਾਨ ਆਗੂ ਨੇ ਸਾਡੇ ਨਾਲ, ਕਿ ਕਿਸ ਤਰੀਕੇ ਨਾਲ ਦੇਖਦੇ ਹੋ ਜਦੋਂ ਇੱਕ ਕਾਲ ਆਂਦੀ ਏ ਕਿਸਾਨ ਆਗੂਆਂ ਦੀ ਕਿ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਜਿਹੜੇ ਟੋਲ ਫ੍ਰੀ ਕੀਤੇ ਜਾਣ?
ਮੈਂ ਸ਼ੇਰ ਪੰਜਾਬ ਸਿੰਘ ਕਾਲੋਂ, ਪ੍ਰਧਾਨ ਬਟਾਲਾ ਕਿਸਾਨ ਮਜ਼ਦੂਰ ਨੌਜਵਾਨ ਏਕਤਾ ਪੰਜਾਬ। ਅੱਜ ਸੰਯੁਕਤ ਮੋਰਚਾ ਪੰਜਾਬ ਵੱਲੋਂ ਕਾਲ ਦਿੱਤੀ ਗਈ ਸੀ ਕਿ ਪੂਰੇ ਪੰਜਾਬ ਭਰ ਦੇ ਟੋਲ ਜਿਹੜੇ ਆ ਉਹ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਬੰਦ ਰਹਿਣਗੇ, ਤੇ ਕਾਰਨ ਜੋ ਸਾਡੇ ਕਿਸਾਨਾਂ ਦੇ ਤਸ਼ੱਦਦ ਕੀਤਾ ਗਿਆ, ਜੋ ਉਹਨਾਂ ਜ਼ੁਲਮ ਕੀਤਾ ਗਿਆ ਖੱਟਰ ਸਰਕਾਰ ਵੱਲੋਂ ਤੇ ਸੈਂਟਰ ਸਰਕਾਰ ਵੱਲੋਂ, ਉਹਦੇ ਵਿਰੋਧ ਵਜੋਂ ਹੀ ਸਾਰੇ ਪੰਜਾਬ ਦੇ ਟੋਲ ਜਿਹੜੇ ਅੱਜ ਬੰਦ ਕੀਤੇ ਗਏ ਆ।
ਸ਼ੇਰੇ ਪੰਜਾਬ ਜੀ, ਮੰਗਾਂ ਉਹੀ ਨੇ, ਪਰ ਧਰਨੇ ਲਾਉਂਦਿਆਂ ਬੜਾ ਸਮਾਂ ਹੋ ਗਿਆ।
ਦੇਖੋ, ਕਿਸਾਨ ਜਿਹੜੇ ਭੋਲੇ ਭਾਲੇ ਨੇ, ਹਰ ਵਾਰੀ ਅਸੀਂ ਵਿਸ਼ਵਾਸ ਕਰਦੇ ਹਾਂ ਸੈਂਟਰ ਸਰਕਾਰ ਤੇ ਕਿ ਸ਼ਾਇਦ ਇਹਨਾਂ ਵਿੱਚ ਕੋਈ ਸੁਧਾਰ ਹੋ ਜੇ। ਸੋ ਵਿਸ਼ਵਾਸ ਕਰਦੇ ਕਰਦੇ ਹੀ ਇੰਨਾ ਲੰਮਾ ਸਮਾਂ ਲੰਘ ਗਿਆ। ਆਖਰਕਾਰ ਹੁਣ ਇਲੈਕਸ਼ਨ ਦਾ ਦੌਰ ਆ ਤੇ ਇਸ ਕਿਸਾਨਾਂ ਨੂੰ ਵੀ ਪਤਾ ਕਿ ਸਭ ਤੋਂ ਵਧੀਆ ਟਾਈਮ ਜਿਹੜਾ ਇਹੋ ਹੀ ਆ ਜਿੱਥੇ ਸਰਕਾਰ ਤੇ ਅਸੀਂ ਆਪਣਾ ਦਬਾਅ ਪਾ ਸਕਦੇ ਹਾਂ।
ਅੱਛਾ, ਗੱਲ ਕੀਤੀ ਜਾਵੇ ਤੇ ਆਪਣੀਆਂ ਅਹਿਮ ਮੰਗਾਂ ਕਿਹੜੀਆਂ ਨੇ?
ਦੇਖੋ, ਮੇਨ ਮੰਗ ਜਿਹੜੀ ਐਮਐਸਪੀ ਆ ਫਸਲਾਂ ਦੇ ਤੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਆ। ਜਿੰਨੇ ਚਿਰ ਤੱਕ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕੀਤੀ ਜਾਊਗੀ ਤੇ ਐਮਐਸਪੀ ਨਹੀਂ ਦਿੱਤੀ ਜਾਊਗੀ ਤੇਈਆਂ ਫਸਲਾਂ ਦੇ, ਓਨੇ ਚਿਰ ਤੱਕ ਕਿਸਾਨਾਂ ਦੇ ਹਾਲਾਤ ਨਹੀਂ ਸੁਧਾਰੇ ਜਾ ਸਕਦੇ।
ਅੱਜ ਸਮਾਂ ਕੱਢਿਆ ਕਿਸਾਨਾਂ ਨੇ, ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਇੱਥੇ ਡਟੇ ਨੇ। ਇਸ ਤੋਂ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸ਼ੰਭੂ ਬਾਰਡਰ ਤੇ ਵੀ ਪਹੁੰਚੇ ਨੇ।
ਹਾਂਜੀ, ਉੱਥੇ ਇੱਕ ਵੱਡਾ ਇਕੱਠ ਹੋਇਆ, ਪੰਜਾਬ ਦੀਆਂ ਦੋ ਵੱਡੀਆਂ ਜਥੇਬੰਦੀਆਂ ਉੱਥੇ ਪਹੁੰਚੀਆਂ ਨੇ। ਹੁਣ ਉਹਦੇ ਨਾਲ ਨਾਲ ਬਾਕੀ ਜਥੇਬੰਦੀਆਂ ਨੇ ਵੀ ਐਲਾਨ ਕਰ ਦਿੱਤਾ ਕਿ ਜੇ ਸਰਕਾਰ ਨਾ ਮੰਨੀ ਜਾਂ ਉਹਨਾਂ ਤਸ ਜਿਹੜਾ ਜ਼ੁਲਮ ਕਰਨਾ ਨਾ ਬੰਦ ਕੀਤਾ ਤੇ ਹੌਲੀ ਹੌਲੀ ਪੰਜਾਬ ਦੀ ਸਾਰੀ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਦਾ ਸਪੋਰਟ ਕਰਨ ਲਈ ਉੱਥੇ ਪਹੁੰਚਣਗੀਆਂ।
ਬਹੁਤ ਸਾਰੇ ਐਸੇ ਕਿਸਾਨ ਦੇਖੇ ਨੇ ਇਹਨਾਂ ਦੇ ਵਿੱਚ ਕਿ ਜਿਨ੍ਹਾਂ ਦੇ ਵਿੱਚ ਜ਼ੋਰ ਤਾਂ ਨਹੀਂ ਹੈਗਾ ਪਰ ਜੋਸ਼ ਜ਼ਰੂਰ ਹੈਗਾ ਵਾ, ਝੰਡੇ ਮੋਢਿਆਂ ਤੇ ਲਏ ਨੇ ਤੇ ਧਰਨੇ ਤੇ ਬੈਠੇ ਨੇ।
ਦੇਖੋ, ਜਿਹੜਾ ਜਥੇਬੰਦੀ ਹੈ ਜਿਸ ਨੇ ਦਾਖਲਾ ਲੈ ਲਿਆ, ਕੁਦਰਤ ਕੁਦਰਤ ਵੱਲੋਂ ਹੀ ਉਹਦੇ ਵਿੱਚ ਜੋਸ਼ ਤੇ ਹੋਸ਼ ਸਾਰਾ ਕੁਝ ਆ ਜਾਂਦਾ, ਕਿਉਂਕਿ ਝੰਡੇ ਦੀ ਤੇ ਡੰਡੇ ਦੀ ਤਾਕਤ ਹੀ ਬਹੁਤ ਵੱਡੀ ਹੈ।
ਬਿਲਕੁਲ, ਅਗਲੀ ਰਣਨੀਤੀ ਕੀ ਰਹੇਗੀ ਆਪਣੀ?
ਦੇਖੋ, ਅਗਲੀ ਰਣਨੀਤੀ ਵਿੱਚ ਕੱਲ੍ਹ ਸਾਰਾ ਭਾਰਤ ਬੰਦ ਆ, ਉਹ ਵੀ ਐਸਕੇਐਮ ਦੀ ਕਾਲ ਆ, ਪੂਰਾ ਭਾਰਤ ਬੰਦ ਰਹੂਗਾ ਕੱਲ੍ਹ। ਉਸ ਤੋਂ ਬਾਅਦ ਅੱਗੇ ਜਿਉਂ-ਜਿਉਂ ਜਥੇਬੰਦੀਆਂ ਐਸਕੇਐਮ ਜਿਹੜੀ ਆ ਉਹ ਕਾਨਫਰੰਸ ਕਰਕੇ ਜਿਉਂ-ਜਿਉਂ ਹਦਾਇਤਾਂ ਕਰਨਗੀਆਂ ਕਿਸਾਨਾਂ ਨੂੰ, ਉਸ ਤਰੀਕੇ ਨਾਲ ਅੱਗੇ ਅੱਗੇ ਜਿਹੜੀ ਕਾਰਵਾਈ ਹੁੰਦੀਆਂ ਜਾਣਗੀਆਂ।
ਜੀ ਬਿਲਕੁਲ, ਮੈਂ ਜ਼ਰੂਰ ਚਾਹੂੰਗਾ ਇੱਕ ਵਾਰੀ ਤਸਵੀਰਾਂ ਦਿਖਾਣੀਆਂ ਕਿ ਕਿਸ ਤਰੀਕੇ ਨਾਲ ਟੋਲ ਫ੍ਰੀ ਕੀਤੇ ਗਏ ਨੇ। ਕੋਈ ਵੀ ਗੱਡੀ ਜਾਂ ਟਰੱਕ ਜਾਂ ਬੱਸ, ਕਿਸੇ ਦਾ ਵੀ ਟੋਲ ਜਿਹੜਾ ਵਾ ਕਰਮਚਾਰੀਆਂ ਵੱਲੋਂ ਨਹੀਂ ਕੱਟਿਆ ਜਾ ਰਿਹਾ। ਨਾਲ ਦੀ ਨਾਲ ਇਸੇ ਤਰੀਕੇ ਨਾਲ ਫ੍ਰੀ ਕਰ ਦਿੱਤੇ ਗਏ ਨੇ। ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਸੇ ਤਰੀਕੇ ਨਾਲ ਜਿਹੜੇ ਟੋਲ ਜਿਹੜੇ ਨੇ ਉਹ ਗੱਡੀਆਂ ਨੂੰ, ਟਰੱਕਾਂ ਨੂੰ, ਬੱਸਾਂ ਨੂੰ ਨਹੀਂ ਕਟਾਉਣੇ ਪੈਣਗੇ, ਤਾਂ ਸਿੱਧੇ ਹੀ ਨਿਕਲ ਜਾਣਗੇ। ਗੱਲਬਾਤ ਕਰਾਂਗੇ, ਇੱਥੇ ਬਹੁਤ ਸਾਰੇ ਕਿਸਾਨ ਐਸੇ ਨੇ ਜਿਨ੍ਹਾਂ ਦੇ ਵਿੱਚ ਜ਼ੋਰ ਤਾਂ ਨਹੀਂ, ਜੋਸ਼ ਜ਼ਰੂਰ ਹੈਗਾ ਵਾ। ਜਿਸ ਤਰੀਕੇ ਨਾਲ ਭਾਈ ਸਾਹਿਬ ਨੇ ਦੱਸਿਆ ਵਾ ਕਿ ਡੰਡੇ ਤੇ ਝੰਡੇ 'ਚ ਤਾਕਤ ਹੀ ਇੰਨੀ ਹੈ ਕਿ ਜਿਸ ਦੇ ਨਾਲ ਕਿਸਾਨਾਂ 'ਚ ਜ਼ੋਰ ਤੇ ਜੋਸ਼ ਭਰਿਆ ਜਾਂਦਾ ਨੇ। ਗੱਲਬਾਤ ਕਰ ਲਾਂਗੇ, ਬਜ਼ੁਰਗ ਨੇ ਸਾਡੇ ਨਾਲ। ਬਜ਼ੁਰਗੋ, ਇੱਧਰ ਆਇਓ, ਖੜੇ ਹੋਏ ਜਰਾ। ਨਾਂ ਕੀ ਆਪਣਾ?
ਦਾਨ ਸਿੰਘ।
ਖਜਾਨ ਸਿੰਘ ਮੇਰਾ ਨਾਮ।
ਅੱਛਾ, ਆਪਾਂ ਜ਼ੋਰ ਤੇ ਨਹੀਂ ਹੈਗਾ, ਜੋਸ਼ ਜ਼ਰੂਰ ਹੈਗਾ ਵਾ, ਝੰਡਾ ਤੇ ਡੰਡਾ ਲੈ ਕੇ ਆਏ ਹੋ।
ਹਾਂਜੀ। ਇਹ ਤਾਂ ਹੁਣ ਤੁਹਾਨੂੰ ਵੀ ਪਤਾ ਹੀ ਆ ਵੀ ਜਿਹੜੇ ਕਰਕੇ ਫੜਿਆ ਡੰਡਾ ਝੰਡਾ। ਇਹ ਤਾਂ ਹੁਣ ਅੱਗੇ ਅੱਗੇ ਜਾ ਕੇ ਪਤਾ ਲੱਗੂ ਹੁਣ ਕੀ ਇਹਦਾ ਬਣਦਾ।
ਅੱਛਾ, ਪੈਲੀ ਕਿੰਨੀ ਕੁ ਆਪਣੀ ਬਾਬੂ?
ਹਾਂਜੀ,
ਪੈਲੀ ਕਿੰਨੀ ਆਪਣੀ?
ਪੈਲੀ ਤਾਂ ਥੋੜ੍ਹੀ ਆ, ਪੈਲੀ ਤਾਂ ਦੋ ਕੁ ਕਿੱਲੇ ਹੀ ਆ।
ਲਗਾਤਾਰ ਧਰਨੇ 'ਚ ਪ੍ਰਦਰਸ਼ਨਾਂ ਦੇ ਇਸੇ ਤਰੀਕੇ ਨਾਲ ਆਉਂਦੇ ਹੋ ਤੁਸੀਂ, ਆਉਣਾ ਪੈਂਦਾ ਵਾ।
ਆਉਣਾ ਪੈਂਦਾ, ਕੀ ਕਰਨੇ ਆ, ਮਰਦੇ ਆਉਣ ਡੇ, ਕੀ ਕਰੀਏ ਫਿਰ? ਹੂੰ ਜੇ ਵੀ ਚੱਲ ਗਈ ਤਾਂ ਫਿਰ ਕੁਝ ਨਾ ਰਹਿ ਗਿਆ। ਹਾਂਜੀ।
ਬਿਲਕੁਲ, ਦੇਖ ਸਕਦੇ ਹੋ ਕਿਸਾਨਾਂ ਦੇ ਵਿੱਚ ਕਿਸ ਤਰੀਕੇ ਨਾਲ ਜੋਸ਼ ਜਿਹੜਾ ਵਾ ਭਰਿਆ ਵਾ, ਝੰਡੇ ਲੈ ਕੇ ਅੱਜ ਪਹੁੰਚੇ ਨੇ ਤਾਂ ਜੋ ਆਪਣੇ ਜਿਹੜੇ ਨੇ ਮੰਗਾਂ ਨੇ ਉਹਨਾਂ ਨੂੰ ਮਨਵਾ ਸਕਣ ਸਰਕਾਰਾਂ ਕੋਲ। ਸਰਕਾਰਾਂ ਲਗਾਤਾਰ ਇਸੇ ਤਰੀਕੇ ਨਾਲ ਕਿਸਾਨਾਂ ਵੱਲੋਂ ਜਿਹੜਾ ਵਾ ਕੱਲ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਨੇ। ਨੌਜਵਾਨ ਨੇ ਕੋਈ ਸਾਡੇ ਨਾਲ, ਨੌਜਵਾਨ ਸਾਥੀ ਨੇ ਗੱਲਬਾਤ ਕਰ ਲਾਂਗੇ। ਭਾਈ ਸਾਹਿਬ ਇੱਧਰ ਆਇਓ, ਇੱਧਰ ਆਇਓ ਥੋੜਾ। ਕੀ ਕੀ ਨਾਂ ਜੇ?
ਮੇਜਰ ਸਿੰਘ ਜੀ।
ਅੱਛਾ ਮੇਜਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ, ਲਗਾਤਾਰ ਧਰਨੇ ਪ੍ਰਦਰਸ਼ਨ ਕਰਦੇ ਪੈਂਦੇ ਨੇ ਪਰ ਲੰਬੇ ਸਮੇਂ ਤੋਂ ਮੰਗਾਂ ਅੜੀਆਂ ਨੇ, ਅੱਜ ਵੀ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਟੋਲ ਫ੍ਰੀ ਕਰਤੇ।
ਇਹਨਾਂ ਵਾਸਤੇ ਬਹੁਤ ਮਾੜੀ ਗੱਲ ਹੈ ਜੀ। ਜਦੋਂ ਮੰਗਾਂ ਮੰਨੀਆਂ ਸੀ, ਇਹਨਾਂ ਨੂੰ ਲਿਖਾ ਲੈਣੀਆਂ ਚਾਹੀਦੀਆਂ ਸੀ ਤੇ ਉਹ ਲਿਖ- ਇਹਨਾਂ ਦੇ ਯਕੀਨ ਕਰ ਲਿਆ ਵੀ ਠੀਕ ਆ, ਉਹਨਾਂ ਵਾਸਤੇ ਫੇਰ ਗਲਤ ਗੱਲ ਹੈ, ਫੇਰ ਉਹਨਾਂ ਨੇ ਸਾਨੂੰ ਸੜਕਾਂ ਤੇ ਲਿਆਂਦਾ। ਇਹ ਇਹਨਾਂ ਵਾਸਤੇ ਬਹੁਤ ਮਾੜੀ ਗੱਲ ਹੈ।
ਬਿਲਕੁਲ, ਮੈਂ ਦੇਖਿਆ ਇੱਥੇ ਵੀ ਕਿਸਾਨ ਬਹੁਤ ਸਾਰੇ ਨੇ, ਪਰ ਇਸ ਤੋਂ ਬਹੁਤ ਸਾਰੀ ਵੱਧ ਗਿਣਤੀ ਦੇ ਵਿੱਚ ਸ਼ੰਭੂ ਬਾਰਡਰ ਤੇ ਪਹੁੰਚੇ ਨੇ ਕਿਸਾਨ।
ਉਹਨਾਂ ਵਾਸਤੇ ਉਹ ਬਹੁਤ ਮਾੜੀ ਗੱਲ ਕਰਨ ਦੇ ਆ, ਰਬੜ ਦੀਆਂ ਗੋਲੀਆਂ ਮਾਰ ਰਹੇ ਆ, ਗੋਲੇ ਸੁੱਟ ਰਹੇ ਆ, ਬਹੁਤ ਮਾੜੀ ਕਰ ਰਹੇ ਆ ਕਿਸਾਨਾਂ ਦੇ ਨਾਲ। ਇੰਨੀ ਮਾੜੀ ਨਹੀਂ ਕਰਨੀ ਚਾਹੀਦੀ, ਇਹਨਾਂ ਉੱਥੇ ਬਾਰਡਰ ਬਣਾ ਦਿੱਤਾ, ਬਹੁਤ ਮਾੜਾ ਕਰਨ ਦੇ ਜੇ, ਇਹਨਾਂ ਵਾਸਤੇ ਬਹੁਤ ਮਾੜੀ ਗੱਲ ਆ।
ਬਿਲਕੁਲ ਜੀ, ਲਗਾਤਾਰ ਕਿਸਾਨ ਡਟੇ ਨੇ, ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਸੇ ਤਰੀਕੇ ਨਾਲ ਕਿਸਾਨ ਟੋਲ ਪਲਾਜ਼ਾ ਦੇ ਉੱਤੇ ਡਟੇ ਰਹਿਣਗੇ ਤਾਂ ਜੋ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹ ਸੈਂਟਰ ਸਰਕਾਰ ਕੋ ਮਨਵਾ ਸਕਣ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟ ਵੇ ਨਿਊਜ਼, ਗੁਰਦਾਸਪੁਰ।
ਸ਼ਾਂਤਮਈ ਅੰਦੋਲਨ ਕਰ ਰਹੇ ਸੀ, ਉਹਨਾਂ ਦੇ ਵਿਰੋਧ ਦੇ ਉੱਤੇ ਆ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਤਿੰਨ ਘੰਟੇ ਦਾ ਰੋਸ ਪ੍ਰਦਰਸ਼ਨ ਆ ਸਾਡਾ ਇਹ, ਵੀ ਉਹ ਕਿਸਾਨਾਂ ਤੇ ਜਿਹੜਾ ਤਸ਼ੱਦਦ ਢਾਇਆ ਜਾਂਦਾ, ਜਿਹੜਾ ਸਰਕਾਰ ਸੋਚ ਰਹੀ ਆ ਵੀ ਡਿਵਾਈਡ ਕਰਕੇ ਇਹ ਰਾਜ ਕਰ ਲੈਣਗੇ। ਕਿਸਾਨਾਂ ਦੀਆਂ ਸਾਂਝੀਆਂ ਮੰਗਾਂ ਨੇ, ਜਿਹੜੀਆਂ ਮੰਗਾਂ ਉਹਨਾਂ ਨੇ ਰੱਖੀਆਂ ਉਹੀ ਐਸਕੇਐਮ ਦੀਆਂ ਨੇ। ਇਸ ਵਜੋਂ ਬੋਝ ਰੋਜ਼ ਵਸੋਂ ਅੱਜ ਅਸੀਂ ਬੰਦ ਕਰ ਰਹੇ ਹਾਂ। ਕੱਲ ਨੂੰ ਅਸੀਂ ਪੂਰਾ ਭਾਰਤ ਸੋਲਾਂ ਤਰੀਕ ਨੂੰ ਬੰਦ ਕਰ ਰਹੇ ਹਾਂ। ਕਿਸਾਨ ਕਦੀ ਵੀ ਦੋ ਫਾੜ ਨਹੀਂ ਹੁੰਦਾ, ਕਿਸਾਨਾਂ ਦੀ ਲੜਾਈ ਸੇਮ ਆ, ਉਹੀ ਮੰਗਾਂ ਨੇ। ਜਿਹੜੀਆਂ ਜਥੇਬੰਦੀਆਂ ਅਲੱਗ ਆਪਣੇ ਤਰੀਕੇ ਨਾਲ ਲੜਦੀਆਂ, ਉਹਨਾਂ ਦਾ ਤਰੀਕਾ ਲੜਨ ਦਾ ਹੋਰ ਆ, ਸਾਡਾ ਲੜਨ ਦਾ ਹੋਰ ਆ, ਪਰ ਸਰਕਾਰ ਇਹ ਨਾ ਸੋਚੇ ਵੀ ਉਹਨਾਂ ਦੀ ਪਿੱਠ ਤੇ ਅਸੀਂ ਨਹੀਂ ਜਾਵਾਂਗੇ।
ਨਹੀਂ, ਜਿਹੜਾ ਬਾਰ ਬਾਰ ਸੋਸ਼ਲ ਮੀਡੀਆ ਤੇ ਆ ਰਿਹਾ ਹੈਗਾ ਵੀ ਇਹ ਹੁਣ ਪਹਿਲਾਂ ਜਿਹੜੀ ਐਸਕੇਐਮ ਦੀ।
ਇੱਕ ਦਾ ਸਵਾਲ ਨਹੀਂ, ਜਿਹੜੀ ਸੋਸ਼ਲ ਮੀਡੀਆ ਉਹਨਾਂ ਨੇ ਕਵਰ ਕੀਤਾ ਹੋਇਆ ਸਰਕਾਰ ਨੇ, ਅਸੀਂ ਉਹਨਾਂ ਨਾਲ ਮੁਕਾਬਲਾ ਨਹੀਂ ਕਰ ਸਕਦੇ। ਸਾਡੇ ਕੋਲ ਸਾਧਨ ਨਹੀਂ ਹੈ, ਸਾਡੇ ਕੋਲ ਤਾਂ ਲੋਕ ਸਾਧਨ ਨੇ, ਕਿਸਾਨ ਸਾਧਨ ਨੇ।
ਕਿਸਾਨੀ ਲੜਾਈ ਲੜ ਰਹੇ ਆ, ਅਸੀਂ ਤਾਂ ਕਹਿ ਰਹੇ ਹਾਂ ਜਿਹੜੀਆਂ ਮੰਗਾਂ ਉਹਨਾਂ ਦੀਆਂ ਉਹ ਸਾਡੀਆਂ ਨੇ, ਸੇਮ ਮੰਗਾਂ ਨੇ, ਕੋਈ ਈਗੋ ਦੀ ਪ੍ਰੋਬਲਮ ਨਹੀਂ। ਅੱਜ ਸਰਕਾਰ ਪੰਜ ਵਜੇ ਦੋ ਸਾਲ ਮੰਗਾਂ ਦਿੱਤੀਆਂ ਨਹੀਂ, ਚੁੱਪ ਨਹੀਂ ਬੈਠੇ ਜੀ। ਰਾਮਲੀਲਾ ਗਰਾਊਂਡ ਦੇ ਵਿੱਚ ਤਿੰਨ ਵਾਰੀ ਇਕੱਠ ਹੋ ਗਿਆ ਦੋ ਸਾਲ ਦੇ ਵਿੱਚ, ਤਿੰਨ ਵਾਰੀ ਚੰਡੀਗੜ੍ਹ ਚਲੇ ਗਏ ਆ, ਚਾਰ ਵਾਰੀ ਅਸੀਂ ਮੰਗ ਪੱਤਰ ਡੀਸੀਆਂ ਥਰੂ ਦੇ ਚੁੱਕੇ ਆ, ਵਾਰ-ਵਾਰ ਸੜਕਾਂ ਰੋਕ ਚੁੱਕੇ ਆ। ਤੇ ਸਰਕਾਰ ਇਹ ਕਹਿ ਰਹੀ ਸੀ ਸੜਕਾਂ ਤੇ ਨਾ ਆਓ, ਸੜਕਾਂ ਨਾ ਰੋਕੋ, ਆਮ ਲੋਕਾਂ ਨੂੰ ਤੰਗ ਨਾ ਕਰੋ। ਹੁਣ ਆਪ ਅਸੀਂ ਜਦੋਂ ਜਾ ਕੇ ਅਸੀਂ ਸੀਐਮ ਸਾਹਿਬ ਦੀ ਕੋਠੀ ਘੇਰਨ ਲੱਗੇ ਆ, ਉਦੋਂ ਉਹਨਾਂ ਤਸ਼ੱਦਦ ਢਾਇਆ। ਹੁਣ ਉਹ ਸ਼ਾਂਤਮਈ ਕਿਸਾਨ ਜਾ ਰਹੇ ਸੀ, ਉਹਨਾਂ ਦੇ ਤਸ਼ੱਦਦ ਢਾਹ ਰਹੇ ਆ। ਇਸ ਕਰਕੇ ਸਰਕਾਰ ਸੋਚੇ ਵੀ ਕੀ ਕਰ ਰਹੀ ਆ। ਕਿਸਾਨ ਆਪਣੀ ਲੜਾਈ ਲੜਦੇ ਸੰਮਤ ਆ, ਜਥੇਬੰਦੀਆਂ ਸਮਾਂ।
ਜੇ ਨਹੀਂ
ਇਹ ਜਿਹੜਾ ਟੋਲ ਪਲਾਜ਼ਾ ਅੱਜ ਓਪਨ ਕੀਤੇ ਗਏ ਨੇ, ਸਾਰੇ ਪੰਜਾਬ 'ਚ ਕੀਤੇ ਗਏ ਨੇ, ਐਸਕੇਐਮ ਦੀ ਕਾਲ ਆ। ਸਾਡੇ ਕਿਸਾਨਾਂ ਤੇ ਜਿਹੜਾ ਤੇਰਾਂ ਤਰੀਕ ਨੂੰ ਉੱਥੇ ਨਾ ਵਾਜਬ ਧੱਕਾ ਹੋਇਆ, ਜਿਹੜਾ ਵਾਜਬ ਹੀ ਹੈ ਨਹੀਂ, ਸ਼ਾਂਤਮਈ ਜਾ ਰਹੇ ਸੀ, ਸੜਕਾਂ ਸਰਕਾਰ ਨੇ ਰੋਕੀਆਂ ਨੇ। ਉਹ ਸੰਵਿਧਾਨ ਤੌਰ ਤੇ ਹਰੇਕ ਨੂੰ ਸ਼ਾਂਤਮਈ ਅੰਦੋਲਨ ਕਰਨ ਦਾ ਹੱਕ ਆ, ਉਹਨਾਂ ਨੂੰ ਨਹੀਂ ਦਿੱਤਾ ਗਿਆ। ਉਹਦੇ ਵਿਰੋਧ ਦੇ ਵਿੱਚ ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ ਸਾਰੇ ਟੋਲ ਪਲਾਜ਼ਾ ਫ੍ਰੀ ਕੀਤੇ ਗਏ ਨੇ। ਜੇ ਸਰਕਾਰ ਨੇ ਅੱਜ ਪੰਜ ਵਜੇ ਵਾਲੀ ਮੀਟਿੰਗ 'ਚ ਉਹਨਾਂ ਦੀ ਕੋਈ ਗੱਲ ਨਾ ਸੁਣੀ, ਐਸਕੇਐਮ ਅਗਲਾ ਕੋਈ ਕਰੜਾ ਸਟੈਪ ਰੱਖਣ ਤੇ ਮਜਬੂਰ ਹੋ ਜੂਗੀ।
ਕਿਸਾਨ ਜਿਹੜੇ ਆ ਇੱਕ ਵਾਰ ਫਿਰ ਜਿਹੜੇ ਆ ਸੜਕਾਂ ਤੇ ਉਤਰੇ ਆ, ਇੱਕ ਵਾਰ ਕਹਿ ਸਕਦੇ ਆ ਇੱਕ ਵਾਰ ਫਿਰ ਸੰਘਰਸ਼ ਦੇ ਵਿੱਚ ਜਿਹੜੇ ਕਿਸਾਨ ਆ ਉਹ ਨਜ਼ਰ ਆ ਰਹੇ ਆ। ਜੇ ਗੱਲ ਕਰਦੇ ਆ ਪਿਛਲੇ ਦੋ ਦਿਨ ਜੋ ਕਿਸਾਨਾਂ ਦੇ ਉੱਪਰ ਹਰਿਆਣਾ ਪੁਲਿਸ ਦੇ ਵੱਲੋਂ ਜਿਹੜਾ ਤਸ਼ੱਦਦ ਢਾਇਆ ਗਿਆ ਸੀ, ਸੈਂਟਰ ਸਰਕਾਰ ਵੱਲੋਂ ਜੋ ਕਿਸਾਨ ਜੋ ਆਪਣਾ ਧਰਨਾ ਲਾਉਣ ਲਈ ਦਿੱਲੀ ਕੂਚ ਕਰ ਰਹੇ ਸੀ, ਉਹਨਾਂ ਨੂੰ ਖਨੌਰੀ ਬਾਰਡਰ ਦੇ ਉੱਪਰ ਰੋਕ ਕੇ ਜਿਹੜੇ ਉਹਨਾਂ ਦੇ ਉੱਪਰ ਆਂਸੂ ਗੈਸ ਦੇ ਜਿਹੜੇ ਗੋਲੇ ਉਹਨਾਂ ਦੇ ਉੱਪਰ ਦਾਗੇ ਗਏ ਅਤੇ ਕਈ ਕਿਸਾਨ ਜਿਹੜੇ ਆ ਉਹ ਫੱਟੜ ਹੋਏ ਸੀ। ਕੈਮਰਾਮੈਨ ਨੂੰ ਕਹਾਂਗੇ ਕਿ ਪਹਿਲੇ ਤਸਵੀਰਾਂ ਦਿਖਾਣ ਕਿ ਕਿਸਾਨਾਂ ਵੱਲੋਂ ਕਿਸ ਤਰ੍ਹਾਂ ਜੋ ਰੋਸ ਪ੍ਰਦਰਸ਼ਨ ਕਰਕੇ ਜੋ ਇੱਥੇ ਟੋਲ ਪਲਾਜ਼ਾ ਜਿਹੜਾ ਉਹ ਬੰਦ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਕਿਸਾਨ ਹੈ ਧਰਨੇ ਤੇ ਬੈਠੇ ਹੋਏ ਆ। ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਣ ਕਿਸ ਤਰ੍ਹਾਂ ਜੋ ਟੋਲ ਜੋ ਫ੍ਰੀ ਕਰ ਦਿੱਤਾ ਗਿਆ, ਜਿੱਥੇ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਣ ਕਿਸ ਤਰ੍ਹਾਂ ਜੋ ਕਿਸਾਨ ਆਪਣੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੇ ਅੱਜ ਟੋਲ ਪਲਾਜ਼ਾ ਫਿਰੋਜ਼ਪੁਰ ਫਿਰੋਜ਼ ਸ਼ਾਹ ਦਾ ਜਿਹੜਾ ਉਹ ਬੰਦ ਕੀਤਾ ਹੋਇਆ। ਕਿਸਾਨ ਵੇਖ ਸਕਦੇ ਹੋ ਪੂਰੇ ਧਰਨੇ ਤੇ ਬੈਠੇ ਹਨ, ਜਿੱਥੇ ਕਿਸਾਨਾਂ ਦੇ ਉੱਪਰ ਦਿੱਲੀ ਸਰਕਾਰ ਵੱਲੋਂ ਜੋ ਹਰਿਆਣਾ ਬਾਰਡਰ ਦੇ ਉੱਪਰ ਜੋ ਉਹਨਾਂ ਦੇ ਉੱਪਰ ਹੱਤਿਆਚਾਰ ਕੀਤਾ ਗਿਆ, ਉਹਨਾਂ ਦੇ ਉੱਤੇ ਆਂਸੂ ਗੈਸ ਦੇ ਜਿਹੜੇ ਬੇ ਹੱਥਿਆ ਲੋਕਾਂ ਦੇ ਉੱਪਰ ਜਿਹੜੇ ਗੋਲੇ ਦਾਗੇ ਗਏ, ਜਿੱਥੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕਰਨ ਲਈ ਸੈਂਟਰ ਸਰਕਾਰ ਦੇ ਜਿਹੜੇ ਟੋਲ ਪਲਾਜ਼ੇ ਲੱਗੇ ਹੋਏ ਆ ਉਹਨਾਂ ਨੂੰ ਬੰਦ ਕੀਤਾ। ਕੁਝ ਕਿਸਾਨ ਸਾਡਾ ਜੁੜੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਫਿਰੋਜ਼ਪੁਰ ਦਾ ਜਿਹੜਾ ਟੋਲ ਪਲਾਜ਼ਾ ਬੰਦ ਕੀਤਾ। ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਿੰਦਰ ਸਿੰਘ ਖਹਿਰਾ ਜੀ, ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਅਗਵਾਈ ਕਰਦਾ ਜੀ। ਅੱਜ ਸੰਯੁਕਤ ਮੋਰਚੇ ਦੀ ਕਾਲ ਇਹ ਅਚਾਨਕ ਉਹਨਾਂ ਕਾਲ ਦਿੱਤੀ, ਕਿਉਂਕਿ ਪੰਜਾਬ ਦੀਆਂ ਕੁਝ ਜਥੇਬੰਦੀਆਂ ਆਪਦੀਆਂ ਹੱਕੀ ਮੰਗਾਂ ਲੈਣ ਲਈ ਦਿੱਲੀ ਵੱਲ ਕੂਚ ਕਰਕੇ ਚੱਲੀਆਂ ਸੀ, ਤੇ ਜਿਹੜਾ ਸ਼ੰਭੂ ਬੈਰੀਅਰ ਤੇ ਤੇ ਖਨੌਰੀ ਬਾਰਡਰ ਤੇ ਉਹਨਾਂ ਨੂੰ ਰੋਕ ਦਿੱਤਾ ਗਿਆ, ਅੱਗੇ ਨਹੀਂ ਜਾਣ ਦਿੱਤਾ ਗਿਆ। ਬੜੇ ਦੁੱਖ ਦੀ ਗੱਲ ਹੈ, ਕਿਉਂਕਿ ਭਾਰਤ ਦੇਸ਼ ਦਾ ਕਿਸਾਨ ਆਪਦਾ ਦੁੱਖ ਲੈ ਕੇ ਕਿਸੇ ਵੇਲੇ ਵੀ ਸਰਕਾਰ ਕੋਲ ਜਾ ਸਕਦਾ ਹੈ, ਕਿਉਂਕਿ ਕਿਸਾਨ ਹਮੇਸ਼ਾ ਪ੍ਰੈਕਟੀਕਲੀ ਕੰਮ ਕਰਦਾ, ਉਹਨੂੰ ਕਿਸੇ ਵੇਲੇ ਵੀ ਕਈ ਮੁਸ਼ਕਲਾਂ ਆ ਸਕਦੀਆਂ। ਸੋ ਆਪਦਾ ਦੁੱਖ ਲੈ ਕੇ ਜਦੋਂ ਜਾ ਰਿਹਾ ਸੀ ਤਾਂ ਉੱਥੇ ਵੱਡੇ ਵੱਡੇ ਕਿੱਲ ਲਾ ਕੇ, ਵੱਡੇ ਵੱਡੇ ਬੈਰੀਕੇਡ ਲਾ ਕੇ, ਤਾਰਾਂ ਲਾ ਕੇ ਉਹਨਾਂ ਨੂੰ ਬੜੀ ਮਜ਼ਬੂਤੀ ਨਾਲ, ਜਿਵੇਂ ਪਤਾ ਨਹੀਂ ਕੀ ਆ ਰਿਹਾ ਅੱਗੋਂ, ਤੇ ਰੋਕ ਦਿੱਤਾ ਗਿਆ, ਅੱਗੇ ਨਹੀਂ ਵਧਣ ਦਿੱਤਾ ਗਿਆ। ਡਰੋਨ ਲਿਆ ਲਿਆ ਕੇ ਤੇ ਹਵਾ ਰਾਹੀਂ ਕਿਸਾਨਾਂ ਦੇ ਉੱਤੇ ਪੰਜਾਬ ਦੀ ਹੱਦ ਦੇ ਵਿੱਚ ਵੀ ਆਣ ਕੇ ਕਈ ਤਰ੍ਹਾਂ ਦੇ ਗੋਲੇ ਵਰਸਾਏ ਗਏ, ਜਿੰਦੇ ਵਿੱਚ ਤਕਰੀਬਨ ਦੋ ਸੌ ਤੋਂ ਉੱਪਰ ਹੀ ਕਹਿੰਦੇ ਕਿਸਾਨ ਜ਼ਖਮੀ ਹੋ ਰਹੇ ਨੇ। ਤਾਂ ਤੁਰੰਤ ਸੰਯੁਕਤ ਮੋਰਚੇ ਨੇ ਕਾਲ ਕਰਕੇ ਤੇ ਕਿਸਾਨਾਂ ਨੂੰ ਸੁਨੇਹਾ ਲਾਇਆ ਕਿ ਅੱਜ ਤੁਸੀਂ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਇੱਕ ਟੋਲ ਪਲਾਜ਼ੇ ਖੋਲ ਦਿਓ, ਸਰਕਾਰ ਨੂੰ ਇਹ ਮੈਸੇਜ ਜਾਵੇ ਕਿ ਕਿਸਾਨ ਹੁਣ ਦੁਖੀ ਹੋਇਆ ਬੈਠਾ, ਤੁਹਾਡੀਆਂ ਇਹ ਚਾਲਾਂ ਨੂੰ ਕਿਸਾਨ ਬਰਦਾਸ਼ਤ ਨਹੀਂ ਕਰੇਗਾ। ਤੁਹਾਨੂੰ ਟੇਬਲ ਤੇ ਬਹਿ ਕੇ ਕਿਸਾਨ ਦੀ ਗੱਲ ਸੁਣਨੀ ਚਾਹੀਦੀ ਸੀ। ਮੀਟਿੰਗਾਂ ਵਿੱਚ ਕੋਈ ਸੱਦਾ ਨਹੀਂ, ਸਿੱਟਾ ਵਧੀਆ ਨਹੀਂ ਨਿਕਲ ਰਿਹਾ। ਕਿਸਾਨ ਮੀਟਿੰਗ ਕਰਨ ਨੂੰ ਵੀ ਤਿਆਰ ਸੀ, ਅੱਜ ਫਿਰ ਮੀਟਿੰਗ ਰੱਖੀ ਗਈ ਹੈ। ਸਾਨੂੰ ਕੋਈ ਏਡੀ ਖਾਸ ਉਮੀਦ ਨਹੀਂ ਗੀ, ਪਰ ਫਿਰ ਵੀ ਪੋਜ਼ਿਟਿਵ ਲੈ ਕੇ ਚੱਲਦੇ ਹਾਂ, ਕੋਈ ਚੰਗਾ ਸੰਦੇਸ਼ ਆਵੇਗਾ। ਕੱਲ ਨੂੰ ਜਥੇਬੰਦੀਆਂ ਵੱਲੋਂ ਤੇ ਟ੍ਰੇਡ ਜਥੇਬੰਦੀਆਂ ਵੱਲੋਂ ਪੂਰਾ ਭਾਰਤ ਬੰਦ ਏ। ਸੋ ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਤੋਂ ਬਾਅਦ ਜੋ ਵੀ ਸੰਯੁਕਤ ਮੋਰਚਾ ਕਾਲ ਦੇਵੇਗਾ, ਅਸੀਂ ਪਿੰਡਾਂ ਦੇ ਪਿੰਡ ਕਿਸਾਨ ਸਾਰੇ ਉਹਦੇ ਉੱਤੇ ਫੁੱਲ ਚੜਾਵਾਂਗੇ, ਇੱਥੋਂ ਤੁਰਾਂਗੇ। ਜੋ ਵੀ ਸਾਨੂੰ ਸੰਦੇਸ਼ ਜਿਹੋ ਜਿਹਾ ਲੱਗੇਗਾ, ਅਗਲਾ ਹੁਕਮ ਸੰਯੁਕਤ ਮੋਰਚੇ ਦੀ ਕਾਲ ਤੇ ਹੋਵੇਗਾ। ਸਾਡਾ ਦੁੱਖ ਬਹੁਤ ਵੱਡਾ ਹੈ, ਸਾਡੀ ਆਪਦੀ ਸਰਕਾਰ ਸਾਡਾ ਸੁਣਨਾ ਨਹੀਂ ਚਾਹੁੰਦੀ।
ਕਹਿੰਦੇ ਇਹ ਅ- ਅਧਿਕਾਰ ਹੁੰਦਾ ਹੈ ਕਿ ਜਦੋਂ ਤੁਸੀਂ ਜੋ ਆਪਣਾ ਜੋ ਆਪਣਾ ਤੁਸੀਂ ਜੋ ਸੰਘਰਸ਼ ਹੈ ਉਹ ਕਰ ਸਕਦੇ ਹੋ, ਪਰ ਦਿੱਲੀ ਸਰਕਾਰ ਨੇ ਤੁਹਾਨੂੰ ਹਰਿਆਣਾ ਦੇ ਬਾਰਡਰ ਦੇ ਉੱਪਰ ਰੋਕ ਦਿੱਤਾ। ਕਿੰਨੇ ਕੁ ਕਿਸਾਨ ਉੱਥੇ ਜ਼ਖਮੀ ਹੋਏ ਆ?
ਦੋ ਸੌ ਤੋਂ ਉੱਪਰ ਦੇ ਕਰੀਬ ਕਿਸਾਨ ਕਹਿੰਦੇ ਜ਼ਖਮੀ ਹੋ ਰਹੇ ਨੇ। ਹੱਕ ਕੇ ਸੰਵਿਧਾਨ ਮੁਤਾਬਕ ਇਹ ਆ ਵੀ ਪੀਸਫੁਲੀ ਕਿਤੇ ਵੀ ਪ੍ਰੋਟੈਸਟ ਕੀਤਾ ਜਾ ਰਿਹਾ ਜੇ ਕਿਸੇ ਨੂੰ ਦੁੱਖ ਏ, ਪਰ ਕਿਸਾਨ ਪ੍ਰੋਟੈਸਟ ਕਰਨ ਤੋਂ ਪਹਿਲਾਂ ਇੱਕ ਚੇਤਾਵਨੀ ਦਿੰਦਾ, ਆਪਦੀ ਮੰਗ ਲੈਂਦਾ, ਫਿਰ ਮੀਟਿੰਗ ਕਰਦਾ। ਵੇਖੋ ਕਿੱਡੇ ਸਿਸਟਮ 'ਚ ਕਿਸਾਨ ਚੱਲਦਾ, ਜਿਹਨੂੰ ਕਹਿੰਦੇ ਨੇ ਕਿਸਾਨ ਨੂੰ ਪਤਾ ਹੀ ਕੋਈ ਨਹੀਂ। ਤੇ ਜਿਹੜੇ ਅੱਗੋਂ ਆਣ ਕੇ ਮੰਤਰੀ ਕਿਸਾਨਾਂ ਨਾਲ ਮੀਟਿੰਗ ਕਰਦੇ ਨੇ, ਉਹਨਾਂ ਕੋਲ ਹੱਲ ਹੀ ਨਹੀਂ ਹੁੰਦਾ। ਅਸੀਂ ਤਾਂ ਇਸ ਗੱਲੋਂ ਹੈਰਾਨ ਆ ਕਿ ਉਹ ਬੰਦਾ ਮੀਟਿੰਗ ਕਰਨ ਦਾ ਕਮ ਸੇ ਕਮ ਉਹ ਆਵੇ ਜਿਹੜਾ ਮੌਕੇ ਤੇ ਹੱਲ ਕਰ ਸਕਦਾ ਹੋਵੇ।
ਜੇ ਸਰ ਜੇ ਸਰ ਸਰ ਜੇ ਗੱਲ ਕਰਦੇ ਜਿੱਦਾਂ ਮੀਟਿੰਗਾਂ ਦਾ ਦੌਰ ਹੈ, ਤਿੰਨ ਸਾਲ ਪਹਿਲਾਂ ਵੀ ਜੋ ਦਿੱਲੀ ਕੂਚ ਕੀਤਾ ਗਿਆ ਸੀ, ਉੱਥੇ ਧਰਨਾ ਲਾਇਆ ਗਿਆ ਸੀ, ਉਸ ਮੀਟਿੰਗਾਂ ਅੱਜ ਤੱਕ ਤਿੰਨ ਸਾਲ ਤੱਕ ਹੀ ਮੀਟਿੰਗਾਂ ਚੱਲੀ ਜਾ ਰਹੀ, ਹੁਣ ਫਿਰ ਮੀਟਿੰਗਾਂ ਚੱਲ ਰਹੀਆਂ। ਤੁਹਾਨੂੰ ਲੱਗਦਾ ਹੈ ਕਿ ਇਸ ਦਾ ਸਿੱਟਾ ਕੁਝ ਨਿਕਲੂਗਾ?
ਵੇਖੋ ਜੀ, ਇਹੀ ਤਾਂ ਪੋਜ਼ਿਟਿਵ ਲੈ ਕੇ ਚੱਲਾਂਗੇ ਨਾ। ਸਰਕਾਰ ਨੂੰ ਕੀ ਪਤਾ ਉਹ ਅਕਾਲ ਪੁਰਖ ਕਦੋਂ ਸਮੱਤ ਬਖਸ਼ੇ। ਅਸੀਂ ਤਾਂ ਡੇਢ ਸਾਲ ਸਵਾ ਸਾਲ ਜਿਹੜਾ ਅੰਦੋਲਨ 'ਚ ਟਪਾਇਆ, ਪਲ ਪਲ ਇਹੀ ਸੋਚਦੇ ਸੀ ਵੀ ਇਸ ਮੀਟਿੰਗ 'ਚ ਸਿੱਟਾ ਨਿਕਲ ਸਕਦਾ, ਇਸ 'ਚ ਨਿਕਲ ਸਕਦਾ। ਪਰ ਜਦੋਂ ਅਕਾਲ ਪੁਰਖ ਨੇ ਕਿਰਪਾ ਕੀਤੀ, ਗੁਰਪੁਰਬ ਤੇ ਮੋਦੀ ਸਾਹਿਬ ਨੇ ਉਹ ਕਾਨੂੰਨ ਵਾਪਸ ਲੈ ਲਏ। ਅਸੀਂ ਹੁਣ ਇਹ ਵੀ ਸੋਚ ਸਕਦੇ ਹਾਂ ਵੀ ਕਿਸੇ ਵੇਲੇ ਵੀ ਸਰਕਾਰ ਨੂੰ ਪਰਮਾਤਮਾ ਉਹ ਸਮੱਤ ਬਖਸ਼ੇ, ਉਹ ਕਿਸਾਨ ਦਾ ਦੁੱਖ ਸੁਣਨ ਤੇ ਇਹ ਜਿਹੜਾ ਧਰਨਾ ਪ੍ਰੋਟੈਸਟ ਕਿਸਾਨ ਨੂੰ ਨਾ ਕਰਨਾ ਪਵੇ।
ਸਰ, ਜੇ ਗੱਲ ਕਰਦੇ ਜਿੱਦਾਂ ਤੁਸੀਂ ਧਰਨਾ ਲਾ ਕੇ ਬੈਠੇ ਹੋ ਕਿ ਕੁਝ ਰੇਲਾਂ ਕਿਹੜੀ ਕਿਹੜੀ ਜਗ੍ਹਾ ਤੇ ਰੋਕੀਆਂ ਗਈਆਂ?
ਰੇਲਾਂ ਫਿਰੋਜ਼ਪੁਰ 'ਚ ਵੀ ਕੁਝ ਜਥੇਬੰਦੀਆਂ ਨੇ ਰੋਕੀਆਂ ਨੇ, ਪਰ ਸੰਯੁਕਤ ਮੋਰਚੇ ਦੀ ਫੌਰਨ ਜਿਹੜੀ ਕਾਲ ਸੀ ਉਹ ਟੋਲ ਪਲਾਜ਼ਿਆਂ ਤੇ ਸੀ। ਇਸ ਲਈ ਸਾਡੀ ਸਾਰੀ ਜਥੇਬੰਦੀ ਅੱਜ ਟੋਲ ਪਲਾਜ਼ਾ ਫਿਰੋਜ਼ਸ਼ਾਹ ਤੇ ਟੋਲ ਪਲਾਜ਼ਾ ਕੋਟਕ ਰੋਡ ਤੇ ਫਿਰੋਜ਼ਪੁਰ ਜ਼ਿਲ੍ਹਾ, ਦੋ ਜਗ੍ਹਾ ਤੇ ਦੋ ਟੋਲ ਫਿਰੋਜ਼ਪੁਰ ਜ਼ਿਲ੍ਹੇ 'ਚ ਨੇ, ਉੱਥੇ ਆਪਦੀ ਜ਼ਿੰਮੇਵਾਰੀ ਨਿਭਾ ਰਿਹਾ। ਦੋ ਵਜੇ ਤੱਕ ਅਸੀਂ ਆਮ ਪਬਲਿਕ ਨੂੰ ਜਾਣ ਦਿਆਂਗੇ। ਕੱਲ ਦਾ ਜਿਹੜਾ ਬੰਦ ਏ ਤੇ ਕਿਸਾਨ ਜਥੇਬੰਦੀਆਂ ਵੱਲੋਂ ਤੇ ਟ੍ਰੇਡ ਯੂਨੀਅਨ ਵੱਲੋਂ, ਉਹਦੇ 'ਚ ਵੀ ਅਸੀਂ ਅਪੀਲ ਕਰਦੇ ਹਾਂ ਕਿ ਪੂਰਾ ਭਾਰਤ ਬੰਦ ਦੇ ਲੋਕ ਆਪਦੇ ਆਪਦੇ ਘਰਾਂ 'ਚ ਹੀ ਰਹਿਣ, ਕਿਤੇ ਨਾ ਜਾਣ। ਪਰ ਜੇ ਕੋਈ ਮੁਸ਼ਕਲ ਦੀ ਘੜੀ ਵਿੱਚ ਕੋਈ ਮਰੀਜ਼ ਪ੍ਰਾਈਵੇਟ ਗੱਡੀ ਤੇ ਜਾਂ ਐਂਬੂਲੈਂਸ ਤੇ ਜਾਂ ਫਾਇਰ ਬ੍ਰਿਗੇਡ ਦੀ ਕੋਈ ਗੱਡੀ ਆਉਂਦੀ ਹੈ ਜਾਂ ਆਰਮੀ ਦੀ ਗੱਡੀ ਆਉਂਦੀ ਹੈ, ਉਹਨਾਂ ਨੂੰ ਨਹੀਂ ਰੋਕਿਆ ਜਾਵੇਗਾ, ਜਾਂ ਜੇ ਕੋਈ ਬਰਾਤ ਆਵੇਗੀ ਤੇ ਉਹਨਾਂ ਨੂੰ ਵੀ ਟਪਾਇਆ ਜਾਵੇਗਾ। ਕੱਲ੍ਹ ਨੂੰ ਕੋਈ ਐਵੇਂ ਨਹੀਂ, ਐਡਾ ਧੱਕਾ ਵੀ ਨਹੀਂ ਕੀਤਾ ਜਾਏਗਾ। ਪਰ ਫਿਰ ਵੀ ਲੋਕਾਂ ਨੂੰ ਅਪੀਲ ਹੈ ਕਿ ਪੂਰੇ ਭਾਰਤ ਦੇ ਵਿੱਚ ਬੰਦ ਦੇ ਵਿੱਚ ਸਹਿਯੋਗ ਦੇਣ, ਆਪਦੇ ਆਪਦੇ ਘਰਾਂ 'ਚ ਹੀ ਰਹਿਣ।
ਜੇ ਗੱਲ ਕਰਦੇ ਸਰ, ਅੱਜ ਜਿੱਦਾਂ ਪੰਦਰਾਂ ਤਰੀਕ ਤੋਂ ਲੈ ਕੇ ਬਾਈ ਤਰੀਕ ਤੱਕ ਜਿਹੜੇ ਪੈਟਰੋਲ ਪੰਪ ਦੇ ਜਿਹੜੇ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਹੈਗੇ, ਉਹ ਵੀ ਕੱਲ ਪੈਟਰੋਲ ਦੀ ਜਿਹੜੀ ਹੈਗੀ ਹੈ ਕਿੱਲਤ ਆਉਣ ਦੀ ਜਿਹੜੀ ਸੰਭਾਵਨਾ ਹੈਗੀ ਹੈ, ਉਹਦੇ ਨਾਲ ਕਿਸਾਨਾਂ ਦੇ ਧਰਨੇ ਦੇ ਉੱਪਰ ਕਿੰਨਾ ਕੁ ਫਰਕ ਪਊਗਾ?
ਵੇਖੋ, ਜਿਹੜੇ ਕੱਲ੍ਹ ਨੂੰ ਧਰਨਾ ਹੈ ਉਹ ਤਾਂ ਲੋਕਲ ਹੀ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਧਰਨੇ ਨੇ, ਕੋਈ ਦੂਰ ਨਹੀਂ ਅਸੀਂ ਜਾਣਾ, ਕਿਉਂਕਿ ਭਾਰਤ ਬੰਦ ਹੈ, ਅਸੀਂ ਘਰਾਂ 'ਚ ਹੀ ਰਹਿਣਾ। ਜੇ ਕੱਲ੍ਹ ਨੂੰ ਐਵੇਂ ਦਾ ਕੋਈ ਕਰਨਗੇ, ਤੇਲ ਨਾ ਮਿਲੇਗਾ ਕਿਸਾਨਾਂ ਨੂੰ, ਕੱਲ੍ਹ ਤੋਂ ਕੋਈ ਵੀ ਫਰਕ ਨਹੀਂ ਪੈਂਦਾ। ਪਰ ਹਰ ਇੱਕ ਨੂੰ ਚਾਹੀਦਾ ਹੈ, ਕਿਉਂਕਿ ਇਹ ਰੋਟੀ ਦਾ ਮਸਲਾ, ਇਹ ਅਣਖ ਦੇ ਮਸਲੇ ਨੇ, ਇਹਦੇ ਵਿੱਚ ਸਾਥ ਦੇਣਾ ਹਰ ਤਰ੍ਹਾਂ ਦੀ ਜਥੇਬੰਦੀ ਦਾ। ਜੋ ਵੀ ਅਨਾਜ ਖਾਂਦਾ ਉਹਨੂੰ ਕਿਸਾਨ ਦੇ ਨਾਲ ਮੋਢਾ ਲਾ ਕੇ ਚੱਲਣਾ ਚਾਹੀਦਾ, ਨਹੀਂ ਤਾਂ ਇੱਥੇ ਕਾਲਾ ਬਾਜ਼ਾਰੀ ਬਹੁਤ ਵੱਧ ਜਾਏਗੀ, ਅਨਾਜ ਲੋਕਾਂ ਦੀ ਪਹੁੰਚ ਤੋਂ ਬਹੁਤ ਦੂਰ ਚਲਾ ਜਾਵੇਗਾ।
ਇਹ ਸਨ ਸਾਡੇ ਨਾਲ ਕਿਸਾਨ ਜਿਨ੍ਹਾਂ ਨੇ ਦੱਸਿਆ ਕਿ ਜੋ ਕਾਲਾ ਬਾਜ਼ਾਰੀ ਹੈ ਜਿਹੜੀ ਉਹ ਵੱਧ ਜੂਗੀ। ਕੁਝ ਹੋਰ ਵੀ ਕਿਸਾਨ ਜੁੜੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂ। ਸਰ, ਕੀ ਨਾਮ ਹੈ ਤੁਹਾਡਾ?
ਗੁਰਮੇਲ ਸਿੰਘ, ਫਿਰੋਜ਼ਪੁਰ ਜ਼ਿਲ੍ਹੇ ਦੇ ਬਲਾਕ ਆਗੂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜੀ।
ਸਰ, ਜੇ ਗੱਲ ਕਰਦੇ ਆ ਜਿੱਦਾਂ ਹੁਣ ਤੁਹਾਨੂੰ ਇੱਕ ਵਾਰ ਫਿਰ ਸੜਕਾਂ ਤੇ ਉਤਰਨਾ ਪਿਆ, ਤੁਹਾਨੂੰ ਲੱਗਦਾ ਕਿ ਸਰਕਾਰ ਮੰਗਾਂ ਮੰਨੂਗੀ?
ਸਰਕਾਰ ਵੇਖੋ ਜੀ, ਇਹ ਤਕਰੀਬਨ ਤਿੰਨ ਸਾਲ ਤੱਕ ਉਹ ਪੁਰਾਣੀਆਂ ਮੰਗਾਂ ਸਾਡੀਆਂ ਜਿਹੜੀਆਂ ਪਈਆਂ ਨੇ, ਉਹਨਾਂ ਮੰਗਾਂ ਨੂੰ ਲੈ ਕੇ ਸਾਡੇ ਜੇ ਅੱਜ ਤੱਕ ਸਰਕਾਰ ਮੰਨ ਲੈਂਦੀ ਤੇ ਸਾਨੂੰ ਦੁਬਾਰਾ ਪ੍ਰੋਟੈਸਟ ਕਰਨ ਦੀ ਲੋੜ ਨਹੀਂ ਸੀ। ਲੇਕਿਨ ਫਿਰ ਵੀ ਸਾਨੂੰ ਉਮੀਦ ਹੈ ਸਰਕਾਰ ਦੇ ਕਿ ਕੋਈ ਨਾ ਕੋਈ ਸਾਡੀਆਂ ਮੰਗਾਂ ਜਿਹੜੀਆਂ ਜ਼ਰੂਰ ਮੰਨੇਗੀ। ਕਿ ਜਿਵੇਂ ਹਿੰਦ ਤੇ ਪਾਕ ਦੀ ਇੱਥੇ ਲੜਾਈ ਹੋ ਜਾਂਦੀ ਹੈ, ਕਿੱਲ ਲਾ ਦਿੱਤੇ ਗਏ, ਬੈਰੀਅਰ ਲਾ ਦਿੱਤੇ ਨੇ, ਕੰਡਿਆਲੀਆਂ ਤਾਰਾਂ ਲਾ ਦਿੱਤੀਆਂ, ਜੋ ਕਿ ਬਹੁਤ ਨਿੰਦਣਯੋਗ ਗੱਲ ਹੈ। ਅਸੀਂ ਫਿਰ ਵੀ ਬੇਨਤੀ ਕਰਦੇ ਹਾਂ ਸੈਂਟਰ ਸਰਕਾਰ ਨੂੰ ਕਿ ਟੇਬਲ ਤੇ ਬਹਿ ਕੇ ਜਿਹੜੀਆਂ ਜਾਇਜ਼ ਮੰਗਾਂ ਨੇ, ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਤੇ ਗੌਰ ਕਰਕੇ ਕਿਸਾਨਾਂ ਦੀਆਂ ਉਹਨਾਂ ਮੰਗਾਂ ਨੂੰ ਹੱਲ ਕੀਤਾ ਜਾਵੇ, ਤਾਂ ਜੋ ਇਹ ਮਸਲਾ ਜਿਹੜਾ ਇੱਥੇ ਖਤਮ ਹੋ ਸਕੇ। ਨਹੀਂ ਤਾਂ ਜਿਹੜੀਆਂ ਮੰਗਾਂ ਨੇ ਲੈ ਕੇ ਕਿਸਾਨ ਦਿਨ ਬਈ ਦਿਨ ਤੇ ਪ੍ਰੋਟੈਸਟ ਕਰਦਾ ਹੀ ਰਹੇਗਾ।
ਜੇ ਸਰ ਗੱਲ ਕਰਦੇ ਆ ਜਿੱਦਾਂ ਤੁਹਾਡੀਆਂ ਮੰਗਾਂ ਹੈਗੀਆਂ, ਕਿਸਾਨ ਉਹ ਮੰਨ ਮੰਨਣ ਨੂੰ ਬਿਲਕੁਲ ਤਿਆਰ ਨਹੀਂ ਹੁੰਦੇ, ਮੀਟਿੰਗ ਫਿਰ ਅੱਜ ਛੇ ਵਜੇ ਵੀ ਹੋਣੀ ਹੈ, ਜੇ ਉਸ ਤੋਂ ਬਾਅਦ ਜੇ ਮੀਟਿੰਗ 'ਚ ਕੋਈ ਹੱਲ ਨਹੀਂ ਨਿਕਲਦਾ ਤਾਂ ਤੁਹਾਡੇ ਵੱਲੋਂ ਜਿਹੜਾ ਸੰਘਰਸ਼ ਹੈ ਉਹ ਹੋਰ ਕਿਸ ਤਰ੍ਹਾਂ ਨਜਿੱਠਿਆ ਜਾਊਗਾ?
ਵੇਖੋ ਜੀ, ਉਸ ਤੋਂ ਬਾਅਦ ਸਾਡਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਮੀਟਿੰਗ ਕਰੇਗਾ, ਜਿਹੜੀ ਉਹ ਮੀਟਿੰਗ ਕਰਕੇ ਸਾਨੂੰ ਫੈਸਲਾ ਹੁਕਮ ਜਾਰੀ ਕਰੇਗਾ, ਉਸ ਤੇ ਅਸੀਂ ਫੁੱਲ ਚੜਾਵਾਂਗੇ।
ਇਹ ਸਨ ਸਾਡੇ ਨਾਲ ਕਿਸਾਨ ਜਿਹੜੇ ਜਿਨ੍ਹਾਂ ਵੱਲੋਂ ਕਿਹਾ ਗਿਆ ਸੀਗਾ ਕਿ ਜੇਕਰ ਸਰਕਾਰ ਸਾਡੇ ਟੇਬਲ ਟੂ ਟੇਬਲ ਬੈਠ ਕੇ ਮੀਟਿੰਗ ਕਰਦੀ ਹੈ ਤਾਂ ਮਸਲੇ ਦਾ ਹੱਲ ਹੋ ਸਕਦਾ, ਜੇ ਸਰਕਾਰ ਮੰਗਣਾ ਮੰਗਾਂ ਜਿਹੜੀਆਂ ਉਹ ਮੰਨਦੀ ਹੈ ਤਾਂ। ਕੁਝ ਹੋਰ ਆਗੂ ਵੀ ਜੋ ਵੀਰ ਜੁੜੇ, ਅਸੀਂ ਉਹਨਾਂ ਨਾਲ ਵੀ ਗੱਲ ਕਰੇ। ਸਰ, ਕੀ ਨਾਮ ਹੈ ਤੁਹਾਡਾ?
ਸੁਖਮੰਦਰ ਸਿੰਘ ਜੀ, ਕੌਮੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ।
ਸਰ, ਜੇ ਗੱਲ ਕਰਦੇ ਜਿੱਦਾਂ ਹੁਣ ਜੋ ਅੱਜ ਤੁਸੀਂ ਫੇਰ ਇੱਕ ਵਾਰੀ ਸੜਕਾਂ ਤੇ ਬੈਠ ਗਏ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦਾ ਆਉਣ ਵਾਲੇ ਸਮੇਂ ਦਾ ਮਾਹੌਲ ਹੋਊਗਾ?
ਆਉਣ ਵਾਲੇ ਸਮੇਂ ਦਾ ਮਾਹੌਲ ਹੀ, ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਉਹ ਮੰਗੀਆਂ ਜਾਣ, ਮੰਨੀਆਂ ਜਾਣ। ਪਰ ਸਾਨੂੰ ਲੱਗ ਨਹੀਂ ਰਿਹਾ ਕਿ ਸਰਕਾਰਾਂ ਕੋਈ ਇਸ ਮੁੱਦੇ ਤੇ ਆਉਣ ਵਾਲੀਆਂ, ਕਿਉਂਕਿ ਸਰਕਾਰ ਕੋਈ ਨਾ ਕੋਈ ਨਵਾਂ ਮੁੱਦਾ ਲੈ ਕੇ ਆ ਜਾਂਦੀ ਹੈ। ਜਿਵੇਂ ਹੁਣ ਦੇਖੋ ਡਰਾਈਵਰਾਂ ਤੇ ਲਾਤਾ, ਤੁਸੀਂ ਦੇਖ ਰਹੇ ਹੋ ਕਿ ਡਰਾਈਵਰ ਤੇ ਸੱਤ ਹਜ਼ਾਰ ਸੱਤ ਲੱਖ ਰੁਪਈਆ ਜੁਰਮਾਨਾ ਤੇ ਦਸ ਸਾਲ ਦੀ ਜੇਲ੍ਹ। ਜੇ ਡਰਾਈਵਰ ਇੰਨੀ ਔਕਾਤ ਦਾ ਮਾਲਕ ਹੋਵੇ, ਇੰਨੀ ਪਹੁੰਚ ਦਾ ਮਾਲਕ ਹੋਵੇ, ਉਹ ਡਰਾਈਵਰੀ ਕਿਉਂ ਕਰੇ, ਨੌਕਰੀ ਕਿਉਂ ਕਰੇ?
ਸਰ, ਤੇ ਤੁਹਾਨੂੰ ਲੱਗਦਾ ਨਹੀਂ ਕਿ ਆਮ ਲੋਕ ਵੀ ਪਰੇਸ਼ਾਨ ਹੋ ਰਹੇ ਇਸ ਕਾਰਨਾਂ ਕਰਕੇ, ਜਿੱਦਾਂ ਧਰਨਾ ਲੱਗਿਆ ਹੋਇਆ ਤੇ ਕੁਝ ਜਿੱਦਾਂ ਉੱਥੇ ਵੀ ਲੋਕ, ਕੁਝ ਜਿਨ੍ਹਾਂ ਦਿੱਲੀ ਏਅਰਪੋਰਟ ਤੇ ਵੀ ਜਾਣਾ ਤੇ ਕੁਝ ਲੋਕ ਜਿਹੜੇ ਕਾਫੀ ਜ਼ਿਆਦਾ ਪਰੇਸ਼ਾਨ ਵੀ ਹੋ ਰਹੇ ਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜਾ ਧਰਨਾ ਹੈ ਇਹ ਸਾਰੇ ਲੋਕਾਂ ਦਾ ਹੀ ਆ। ਇਹ ਕੋਈ ਇਕੱਲੇ ਕਿਸਾਨ ਜਥੇਬੰਦੀਆਂ ਆਪਦੇ ਆਪ ਤਾਂ ਲੈ ਨਹੀਂ ਲਈਆਂ ਵੀ ਅਸੀਂ ਆਪ ਕਰ ਰਹੇ ਹਾਂ। ਵੈਸੇ ਅੱਜ ਦਾ ਧਰਨਾ ਹੈ, ਇਹ ਕਿਸੇ ਲੋਕਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ, ਲੋਕ ਰੰਗ ਲੰਘ ਰਹੇ ਆ, ਹਲਕੇ ਉਹਨਾਂ ਦੇ ਵਾਸਤੇ ਟੂਲ ਪਲਾਜ਼ੇ ਫ੍ਰੀ ਕੀਤੇ ਗਏ ਅੱਜ। ਸੋ ਮਜਬੂਰੀ ਬਣ ਜਾਂਦੀ ਆ, ਸਾਡਾ ਵੀ ਕਿਹੜਾ ਰੋਜ਼ ਜੀ ਕਰਦਾ ਘਰੋਂ ਆਪਦੇ ਪਰਿਵਾਰ ਛੱਡ ਕੇ ਅਸੀਂ ਸੜਕਾਂ ਤੇ ਆਈਏ, ਕਿਉਂਕਿ ਇਹ ਮਜਬੂਰੀਆਂ ਜੋ ਜਿਹੜੀਆਂ ਮੰਗਾਂ ਸਰਕਾਰ ਮੂਹਰੇ ਰੱਖੀਆਂ ਉਹ ਮੰਗਾਂ ਮੰਨਣ ਲਈ ਤਿਆਰ ਨਹੀਂ। ਸੋ ਵਾਅਦੇ ਕਰਕੇ ਫੇਰ ਮੁੱਕਰ ਜਾਂਦੀਆਂ। ਇਹ ਸਰਕਾਰ ਨਾਮ ਦੀ ਕੋਈ ਚੀਜ਼ ਹੀ ਨਹੀਂ ਗੀ।
ਇਹ ਸਾਡੇ ਨਾਲ ਕੁਝ ਕਿਸਾਨ ਵੀ ਜੁੜੇ ਸੀ। ਕੈਮਰਾਮੈਨ ਨੂੰ ਪਹਿਲੇ ਕਹਾਂਗਾ ਤਸਵੀਰਾਂ ਦਿਖਾਣ ਕਿਸ ਤਰ੍ਹਾਂ ਜੋ ਟੋਲ ਫ੍ਰੀ ਕੀਤੇ ਹੋਏ ਨੇ, ਜੋ ਆਮ ਗੱਡੀਆਂ ਜਿਹੜੀਆਂ ਉਹ ਆਵਾਜਾਈ ਜਿਹੜੀ ਹੈ ਉਹ ਲੰਘ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਜਿਹੜੇ ਹੈ ਬਿਨਾਂ ਟੋਲ ਤੋਂ ਜਿਹੜੇ ਇੱਥੋਂ ਹੈ ਫਿਰੋਜ਼ ਸ਼ਾਹ ਦਾ ਟੋਲ ਪਲਾਜ਼ਾ ਜੋ ਟੋਲ ਫ੍ਰੀ ਕਰ ਦਿੱਤਾ ਗਿਆ, ਜਿੱਥੇ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ। ਜੋ ਕਿਸਾਨ ਹੈ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਹੈ ਲਗਾਤਾਰ ਜਿਹੜੇ ਹੈ ਉਹ ਉਹ ਸੰਘਰਸ਼ ਕਰਦੇ ਨਜ਼ਰ ਆ ਰਹੇ ਹੈ। ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਜੇਕਰ ਸਰਕਾਰ ਮਸਲੇ ਦਾ ਹੱਲ ਕਰੇ ਤਾਂ ਹੋ ਸਕਦਾ ਹੈ, ਜੇਕਰ ਇਸ ਮਸਲੇ ਦਾ ਹੱਲ ਕਰਨਾ ਤਾਂ ਇਹ ਟੇਬਲ ਦੇ ਉੱਤੇ ਮੀਟਿੰਗਾਂ ਦੇ ਰਾਹੀਂ ਹੱਲ ਹੋ ਸਕਦਾ ਹੈ। ਕੋਈ ਸਾਡੀ ਕੋਈ ਸ਼ੌਂਕ ਨਹੀਂ ਹੈ ਕਿ ਸਾਨੂੰ ਧਰਨਾ ਲਾ ਕੇ ਆਮ ਲੋਕਾਂ ਨੂੰ ਪਰੇਸ਼ਾਨ ਕਰਨਾ। ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ ਅਸ਼ੋਕ ਲਾਸਰਾ, ਫਾਸਟ ਵੇ ਨਿਊਜ਼।